ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਆਪਾਂ ਵੀ ਪਹਿਲੀ ਵਾਰੀ ਜ਼ਿੰਦਗੀ 'ਚ ferry ਦਾ ਸਫ਼ਰ, ਜਾਣੀ ਕਿ ਪਾਣੀ ਵਾਲਾ ਜਹਾਜ਼ ਕਹਿ ਲਈਏ, ਭਾਵੇਂ ਬੋਟ ਕਹਿ ਲਈਏ, ਕਿਸ਼ਤੀ ਕਹਿ ਲਈਏ, ਉਹਦਾ ਸਫ਼ਰ ਕੀਤਾ।
They're going to this one island. Okay.
ਤੇ ਅਸੀਂ ਚੱਲੇ ਹਾਂ ਜੀ ਆਈਲੈਂਡ 'ਤੇ। ਓਹਾਇਓ ਦੇ ਵਿੱਚ ਹੀ ਆਈਲੈਂਡ ਆ। ਲੇਕ ਐਰੀ ਦੇ ਵਿੱਚ ਬਹੁਤ ਸਾਰੇ ਆਈਲੈਂਡ ਨੇ, ਛੋਟੇ ਛੋਟੇ ਟਾਪੂ। ਇੱਕ ਉਹ ਸਾਹਮਣੇ ਟਾਪੂ ਆ, ਪਰ ਇੱਥੇ ਕੋਈ ਬਹੁਤੀ ਵਸੋਂ ਨਹੀਂ ਹੈਗੀ। ਤੇ ਜਿੱਥੇ ਨੂੰ ਅਸੀਂ ਚੱਲੇ ਹਾਂ, ਟਾਪੂ ਦਾ ਨਾਂ ਹੈਗਾ ਪੁਟ ਇਨ ਬੇ। ਪੁਟ ਇਨ ਬੇ। ਉਹ ਸਾਹਮਣੇ ਥਰਮਲ ਆ, ਧੂੰਆਂ ਆਪਣੇ ਵਾਲੇ ਵਾਂਗੂ ਹੀ ਨਿਕਲਦਾ। ਤੇ ਫੈਰੀ ਚੱਲੀ ਆ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਆਈਲੈਂਡ। ਇਸ ਆਈਲੈਂਡ ਦੇ ਜਿਹੜਾ ਪਰਲੇ ਪਾਸੇ ਉਹ ਆ ਜਾਂਦਾ ਜੀ canada, ਕਿਉਂਕਿ ਇਹ ਜਿਹੜੀ ਲੇਕ ਆ ਇਹ ਸਾਂਝੀ ਆ। ਬਾਰਡਰ ਆ ਜਿਹੜਾ ਉਹ ਇਸ ਲੇਕ ਦੇ ਵਿੱਚ ਦੀ ਲੰਘਦਾ। ਅੱਜ ਕੱਲ੍ਹ ਤਾਂ ਜਿਹੜਾ ਬਿਜ਼ਨਸ ਆ ਉਹ ਟਰੱਕਾਂ ਦੇ ਰਾਹੀਂ ਆਉਣ ਜਾਣ ਹੋ ਗਿਆ, ਪਰ ਪਹਿਲਾਂ ਬਹੁਤਾ ਬਿਜ਼ਨਸ ਆ ਜਿਹੜਾ canada ਅਮਰੀਕਾ ਦਾ ਉਹ ਲੇਕ ਦੇ ਜ਼ਰੀਏ ਹੁੰਦਾ। ਉਹ ਸਾਹਮਣੇ ਜਿਹੜਾ ਟਾਪੂ ਆ ਉੱਥੇ ਅਸੀਂ ਜਾਣਾ। ਲਾਈਟ ਹਾਊਸ ਬਣਾਇਆ ਹੋਇਆ ਤੇ ਕਹਿੰਦੇ ਇੱਥੇ ਇਹਨਾਂ ਦਾ ਇੱਕ ਸਮਝੌਤਾ ਹੋਇਆ ਸੀ, ਸ਼ਾਂਤੀ ਸਮਝੌਤਾ ਤਿੰਨ ਦੇਸ਼ਾਂ ਦਾ, England, ਅਮਰੀਕਾ ਤੇ canada ਦਾ। ਪਰ ਇਹ ਟਾਪੂ ਹੈ ਵੈਸੇ ਅਮਰੀਕਾ ਦਾ। ਤਿੰਨੇ ਦੇਸ਼ਾਂ ਦੇ ਇੱਥੇ ਝੰਡੇ ਵੀ ਲੱਗੇ ਹੋਏ ਨੇ, ਦਿਖਾਵਾਂਗੇ ਤੁਹਾਨੂੰ ਸਾਰਾ ਕੁਛ। ਠੰਡੀਆਂ ਹਵਾਵਾਂ ਚੱਲਦੀਆਂ ਨੇ। ਵੈਸੇ ਤਾਂ ਗਰਮੀ ਦਾ ਮੌਸਮ ਆ, ਪਰ ਠੰਡੀਆਂ ਹਵਾਵਾਂ ਇਸ ਲੇਕ ਦੇ ਏਰੀਏ ਵਿੱਚ ਕਾਫੀ ਜ਼ਿਆਦਾ ਠੰਡੀਆਂ। ਆਹ ਆਉਂਦੀ ਆ ਜੀ ਸਾਹਮਣੇ ਫੈਰੀ, ਪਿੱਛੇ ਗੱਡੀਆਂ ਚੜ੍ਹਾਈਆਂ ਹੋਈਆਂ ਨੇ। ਜਾਣੀ ਇੰਨੀ ਕੁ ਵੱਡੀ ਹੈ, ਇਹ 'ਚ ਮੈਨੂੰ ਲੱਗਦਾ ਟਰੱਕ, ਇੱਕ ਟਰਾਲਾ ਆਰਾਮ ਨਾਲ ਚੜ੍ਹ ਸਕਦਾ, ਕਿਉਂਕਿ ਜਿਹੜਾ ਇਹ ਆਈਲੈਂਡ ਆ ਇੱਥੇ ਲੋਕੀ ਰਹਿੰਦੇ ਨੇ ਤੇ ਇੱਥੇ ਜਿਹੜਾ ਕੋਈ ਸਾਜੋ ਸਮਾਨ ਉਹ ਇਹਨਾਂ ਦੇ ਫੈਰੀਆਂ ਦੇ ਰਾਹੀਂ ਜਾਂਦਾ ਹੋਣਾ। ਤੇ ਕਾਫੀ ਵੱਡੀ ਮਸ਼ੀਨਰੀ ਆ ਇਹ, ਜਾਣੀ ਜਿਹੜੀ ਫੈਰੀ ਆ। ਗੱਡੀਆਂ ਤਾਂ ਇਹ ਲੈ ਜਾਂਦੀ ਆ ਮੈਨੂੰ ਲੱਗਦਾ 20-25 ਆਰਾਮ ਨਾਲ।
No, I don't.
ਪਹੁੰਚ ਗਏ ਹਾਂ ਜੀ ਅਸੀਂ
No, I don't.
Island ਦੇ ਉੱਤੇ।
ਦੇਖਦੇ ਹਾਂ ਕਿਹੋ ਜਿਹਾ ਟਾਪੂ, ਕਿੰਨਾ ਕੁ ਸੋਹਣਾ ਮਾਹੌਲ ਆ। ਅਸੀਂ ਜਾਣੀ ਹੋਟਲ ਕਿਸੇ ਹੋਰ ਥਾਂ 'ਤੇ ਲੈਤਾ ਹੋਇਆ, ਪਰ ਇੱਥੇ ਵੀ ਹੋਟਲ ਮਿਲ ਜਾਂਦੇ ਆ ਇਸ ਟਾਪੂ ਦੇ ਉੱਪਰ, ਪਰ ਮਹਿੰਗੇ ਨੇ ਕਾਫੀ।
Yeah, I think it's hiding in a water, but just water is getting down a little bit.
Yeah, it's the little sand.
ਇੱਥੇ ਵੀ ਵਧੀਆ ਲੋਕਾਂ ਦੇ ਘਰ ਬਣਾਏ ਹੋਏ ਨੇ, ਪਰ ਮਹਿੰਗਾ ਏਰੀਆ ਇਹ ਸਾਰਾ ਜਿਹੜਾ ਟਾਪੂ 'ਤੇ ਵਸੋਂ ਕਾਫੀ ਮਹਿੰਗੀ ਹੁੰਦੀ ਆ। ਹਰ ਚੀਜ਼ ਇੱਥੇ ਮਹਿੰਗੀ ਮਿਲਦੀ ਆ। ਅਮਰੀਕਾ ਦਾ ਝੰਡਾ ਲੱਗਿਆ ਹੋਇਆ। ਹਵਾ ਦੇਖੋ ਤੁਸੀਂ ਕਿੰਨੀ ਤੇਜ਼ ਚੱਲਦੀ ਆ, ਝੰਡਾ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ।
Dang, that guy right there to walk on? Way back there.
ਇੱਕ ਹੋਰ ਫੈਰੀ ਖੜ੍ਹੀ ਆ। ਅਤੇ ਆਹ ਉਹ ਜਗ੍ਹਾ ਜਿੱਥੇ ਤਿੰਨੇ ਝੰਡੇ ਲੱਗੇ ਹੋਏ ਨੇ ਜੀ। ਇਹਦਾ ਮਤਲਬ ਕਿ ਤਿੰਨਾਂ ਦਾ ਜਿਹੜਾ ਪੀਸ ਡੀਲ ਜਿਹੜੀ ਇੱਥੇ ਬਣੀ ਸੀ, ਯਾਨੀ ਕਿ ਸ਼ਾਂਤੀ ਸਮਝੌਤਾ ਕਹਿ ਸਕਦੇ ਹਾਂ। ਅਤੇ ਆਹ ਲਾਈਟ ਹਾਊਸ, ਵੈਸੇ ਲਾਈਟ ਹਾਊਸ ਐਡੇ ਵੱਡੇ ਨਹੀਂ ਹੁੰਦੇ ਹੈਗੇ, ਇੱਕ ਇਹਨਾਂ ਨੇ ਵੈਸੇ ਯਾਦਗਾਰ ਵਜੋਂ ਇਮਾਰਤ ਬਣਾਈ ਆ, ਕਿਉਂਕਿ ਟੂਰਿਸਟ ਇੱਥੇ ਬਹੁਤ ਆਉਂਦੇ ਨੇ ਅਤੇ ਟੂਰਿਸਟਾਂ ਵਾਸਤੇ ਇਹ ਫਿਰ
Where are we going, honey?
ਬਣਾਤੀ ਆ। ਇੱਥੇ ਆ ਕੇ $20 ਦੇ ਕੇ ਆਹ ਇੱਕ ਕਿਰਾਏ 'ਤੇ ਮਿਲ ਜਾਂਦੀ ਹੈ ਛੋਟੀ ਜਿਹੀ ਗੱਡੀ, ਇਹਨੂੰ ਕਾਰਟ ਕਹਿੰਦੇ ਨੇ ਇਹ, ਇਹਨੂੰ ਕਹਿੰਦੇ ਨੇ, ਨਾਂ ਭੁੱਲ ਗਿਆ ਮੈਂ ਇਹਦਾ ਹੁਣ, ਅਤੇ ਗੋਲਫ ਕਾਰਟ, ਜਿਹੜੇ ਗੋਲਫ ਖੇਡਦੇ ਨੇ ਉਹ ਵਰਤਦੇ ਨੇ ਇਹਨੂੰ। ਅਤੇ ਇਹ ਕਿਰਾਏ 'ਤੇ ਮਿਲ ਜਾਂਦੀ ਆ ਅਤੇ ਇਹਦੇ ਨਾਲ ਫਿਰ ਘੁੰਮਿਆ ਜਾਂਦਾ ਸਾਰਾ ਏਰੀਆ।
Yeah.
Oh, we can go in there?
ਆਪਦੀ ਗੱਡੀ ਵੀ ਇੱਥੇ ਲਿਆ ਸਕਦਾ ਬੰਦਾ ਫੈਰੀ 'ਚ ਚੜ੍ਹਾ ਕੇ। ਅਤੇ ਹੁਣ ਤੁਹਾਨੂੰ ਦਿਖਾਵਾਂਗੇ canada. ਆਹ ਇੱਥੋਂ ਦਾ ਐਂਡ ਆ ਗਿਆ ਇਸ ਟਾਪੂ ਦਾ, ਅਤੇ ਉਹ ਜਿਹੜੇ ਸਾਹਮਣੇ ਟਾਪੂ ਦੇਖਦੇ ਹੋ ਤੁਸੀਂ, ਉਹ canada ਦੇ ਟਾਪੂ ਨੇ। ਆਹ ਦੇਖੋ, ਇਹ ਵੀ canada ਦਾ ਟਾਪੂ ਆ ਇੱਕ। ਇੱਥੇ ਕੋਈ ਬਹੁਤੀ ਵਸੋਂ ਤਾਂ ਨਹੀਂ ਦਿਖਦੀ ਹੈਗੀ। ਅਤੇ ਇੱਥੇ ਹੈਗੇ ਨੇ ਘਰ। ਆਹ ਦੇਖ ਲਓ ਜੀ canada.
ਫਰਕ ਤਾਂ ਵੈਸੇ ਕੁਛ ਨਹੀਂ ਹੈਗਾ canada ਅਮਰੀਕਾ 'ਚ, ਗੱਲਾਂ ਬਾਤਾਂ ਇੱਕੋ ਜਿਹੀਆਂ ਨੇ ਲਗਭਗ, ਪਰ canada ਜਾਣੀ ਜ਼ਿਆਦਾ ਵੱਡਾ। ਦੇਖ ਲਓ canada, ਇਹ ਕੈਮਰੇ ਰਾਹੀਂ ਜ਼ੂਮ ਕਰਕੇ ਦਿਖਾਤਾ ਤੁਹਾਨੂੰ, ਨੇੜੇ ਕਰਕੇ, ਵੈਸੇ ਤਾਂ ਕਾਫੀ ਦੂਰ ਆ। ਆਹ ਭਾਈ ਗੱਲਬਾਤ ਅਮਰੀਕਾ canada ਦੀ। ਇੱਕ ਹੋਰ ਵੀ ਟਾਪੂ ਆ, ਉਹ ਵੀ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਹਾਂ, ਜੇ ਕੈਮਰਾ ਖਿੱਚ ਕੇ ਦਿਖਾ ਸਕੀਏ ਤੁਹਾਨੂੰ। ਯਾਨੀ ਕਾਫੀ ਦੂਰ ਆ ਉਹ, ਸਾਨੂੰ ਵੈਸੇ ਦੇਖਣ ਨੂੰ ਵੀ ਐਂ ਮਾੜਾ ਮਾੜਾ ਜਿਹਾ ਦੀਂਦਾ, ਅਤੇ ਹੋ ਸਕਦਾ ਕੈਮਰਾ ਨੇੜੇ ਕਰਕੇ। ਆਹ ਸੀ ਦੇਖੋ, ਇਹ ਪੂਰਾ ਕਲੀਅਰ ਨਹੀਂ ਹੋ ਰਿਹਾ ਵੀ ਇੱਥੇ ਘਰ ਪਾਏ ਹੋਏ ਨੇ ਜਾਂ ਕੀ ਹਿਸਾਬ ਕਿਤਾਬ ਆ। ਇਹ ਜਾਣੀ ਕਾਫੀ ਦੂਰ ਆ, ਕੈਮਰੇ ਦੀ ਵੀ ਕਲੀਅਰਟੀ ਖਤਮ ਹੋ ਗਈ ਇੱਥੇ, ਵੈਸੇ ਤਾਂ ਦਿਖਦਾ ਹੀ ਨਹੀਂ ਹੈਗਾ। ਅਤੇ ਆਹ ਬਣਿਆ ਹੋਇਆ ਛੋਟਾ ਜਿਹਾ ਏਅਰਪੋਰਟ ਪ੍ਰਾਈਵੇਟ, ਇੱਥੇ ਜਹਾਜ਼ ਖੜ੍ਹੇ ਨੇ। ਜੇ ਜਹਾਜ਼ 'ਚ ਬੈਠ ਕੇ ਝੂਟੀ ਲੈਣੀ ਆ ਤਾਂ ਪੈਸੇ ਦਿਓ, ਡਾਲਰ ਦਿਓ ਅਤੇ ਝੂਟੀ ਲਾਓ। ਹੈਲੀਕਾਪਟਰ ਦੀ ਜਿਹੜੀ ਝੂਟੀ ਆ ਉਹ ਵੀ ਮਿਲ ਜਾਂਦੀ ਹੈ। ਗੋਰਿਆਂ ਦੀ ਬੋਲੀ 'ਚ ਕਹੀਏ ਹੈਲੀਕਾਪਟਰ ਰਾਈਡ। ਇਹ ਹਿਸਾਬ ਕਿਤਾਬ ਆ ਭਾਈ ਅਮਰੀਕਾ ਦੇ ਇੱਕ ਛੋਟੇ ਜਿਹੇ ਟਾਪੂ ਦਾ। ਟਾਪੂ ਦਾ ਨਾਂ ਹੈਗਾ ਪੁੱਟ ਇਨ ਬੇ। ਨਾਂ ਥੋੜ੍ਹਾ ਜਿਹਾ ਕਸੂਤਾ ਜਿਹਾ ਹੀ ਹੈ। ਸੋ ਕਰ ਦਿਓ ਲਾਈਕ ਸ਼ੇਅਰ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵੱਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।